ਸੋਸ਼ਲ ਮੀਡੀਆ ਤੇ ਕੁੱਕੜਾਂ ਦੀ ਲੜਾਈ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਚਾਕੀ ਖੁਰਦ ਦੀ ਇਹ ਵੀਡੀਓ ਹੈ, ਜੋ ਐਤਵਾਰ ਪਿੰਡ ਵਿੱਚ ਕੁੱਕੜਾਂ ਦੀ ਲੜਾਈ ਕਰਵਾਈ ਗਈ ਸੀ, ਜਿਸ ਤੋਂ ਬਾਅਦ ਹੁਣ ਫਰੀਦਕੋਟ ਪੁਲਿਸ ਵੱਲੋਂ ਇਸ ਵੀਡੀਓ ਦੇ ਆਧਾਰ ਤੇ ਮਾਮਲਾ ਦਰਜ ਕਰਨ ਦੀ ਗੱਲ ਕਹੀ ਜਾ ਰਹੀ ਹੈ। ਇਸ ਸੰਬੰਧੀ ਐਸਪੀਡੀ ਜਸਮੀਤ ਸਿੰਘ ਨੇ ਦੱਸਿਆ ਹੈ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਕੁੱਕੜਾਂ ਦੀ ਲੜਾਈ ਕਰਾਈ ਜਾ ਰਹੀ ਸੀ ਤੇ ਜੋ ਕਿ ਬਿਲਕੁਲ ਅਨਅਧਿਕਾਰਿਤ ਹੈ, ਜਿਸ ਤੋਂ ਬਾਅਦ ਉਹਨਾਂ ਨੇ ਵੀਡੀਓ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ।
ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਮਚਾਕੀ ਪਿੰਡ ਦੇ ਵਿੱਚ ਕੁੱਕੜਾਂ ਦੀ ਜਿਹੜੀ ਹੈਗੀ ਆ ਲੜਾਈ ਕਰਾਈ ਗਈ ਸੀ, ਕੀ ਇਹਦੇ ਵਿੱਚ ਸਰਕਾਰ
ਨਹੀਂ ਜੀ, ਇੱਕ ਵੀਡੀਓ ਆਨਲਾਈਨ ਵਾਇਰਲ ਹੋ ਰਹੀ ਹੈ ਜਿਸ ਵਿੱਚ ਆਪਣੇ ਇੱਕ ਸਦਰ ਥਾਣੇ ਦੇ ਪਿੰਡ, ਸਦਰ ਫਰੀਦਕੋਟ ਥਾਣੇ ਦਾ ਪਿੰਡ ਮਚਾਕੀ ਖੁਰਦ ਦੀ ਉਹ ਕਹਿੰਦੇ ਸੰਬੰਧ ਦੱਸੀ ਜਾਂਦੀ ਹੈ, ਜਿੱਥੇ ਕਿ ਕੌਕ ਫਾਈਟ ਕੁੱਕੜਾਂ ਦੀ ਲੜਾਈ ਦਿਖਾਈ ਜਾ ਰਹੀ ਹੈ ਜਿਹੜੀ ਕਿ ਅਨਅਧਿਕਾਰਤ ਹੈਗੀ ਹੈ। ਉਸ ਅਸੀਂ ਵੀਡੀਓ ਦਾ ਕੋਗਨੀਜ਼ੈਂਸ ਲੈਂਦੇ ਹੋਏ ਇੱਕ FIR ਦਰਜ ਕਰ ਰਹੇ ਹਾਂ IPC ਤੇ Prevention to Cruelty Against Animals Act ਦੇ ਅੰਡਰ ਅਲੱਗ-ਅਲੱਗ ਧਾਰਾਵਾਂ ਦੀ।
ਤੇ ਕੱਲ੍ਹ ਦੀ ਫਾਇਰ ਨਿਊਜ਼ ਬਣਾ ਦੇ ਪਰਚਾ ਮੈਂ ਟੈਗ ਲਾ ਕੇ ਵੀ ਕਾਰਵਾਈ ਕਰ ਦਿੱਤੀ।
ਨਹੀਂ, ਆਪਾਂ ਨੇ ਪੁਲਿਸ ਦੇ ਧਿਆਨ ਚ ਅੱਜ ਆਈ ਹੈ ਜੀ ਤੇ ਅਸੀਂ ਇਮੀਡੀਏਟਲੀ ਇਹਦੇ ਤੇ ਕਾਰਵਾਈ ਕਰਨ ਲੱਗੇ।
ਸੋਸ਼ਲ ਮੀਡੀਆ ਤੇ ਕੁੱਕੜਾਂ ਦੀ ਲੜਾਈ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਚਾਕੀ ਖੁਰਦ ਦੀ ਇਹ ਵੀਡੀਓ ਹੈ, ਜੋ ਐਤਵਾਰ ਪਿੰਡ ਵਿੱਚ ਕੁੱਕੜਾਂ ਦੀ ਲੜਾਈ ਕਰਵਾਈ ਗਈ ਸੀ, ਜਿਸ ਤੋਂ ਬਾਅਦ ਹੁਣ ਫਰੀਦਕੋਟ ਪੁਲਿਸ ਵੱਲੋਂ ਇਸ ਵੀਡੀਓ ਦੇ ਆਧਾਰ ਤੇ ਮਾਮਲਾ ਦਰਜ ਕਰਨ ਦੀ ਗੱਲ ਕਹੀ ਜਾ ਰਹੀ ਹੈ। ਇਸ ਸੰਬੰਧੀ ਐਸਪੀਡੀ ਜਸਮੀਤ ਸਿੰਘ ਨੇ ਦੱਸਿਆ ਹੈ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਕੁੱਕੜਾਂ ਦੀ ਲੜਾਈ ਕਰਾਈ ਜਾ ਰਹੀ ਸੀ ਤੇ ਜੋ ਕਿ ਬਿਲਕੁਲ ਅਨਅਧਿਕਾਰਿਤ ਹੈ, ਜਿਸ ਤੋਂ ਬਾਅਦ ਉਹਨਾਂ ਨੇ ਵੀਡੀਓ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ।
ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਮਚਾਕੀ ਪਿੰਡ ਦੇ ਵਿੱਚ ਕੁੱਕੜਾਂ ਦੀ ਜਿਹੜੀ ਹੈਗੀ ਆ ਲੜਾਈ ਕਰਾਈ ਗਈ ਸੀ, ਕੀ ਇਹਦੇ ਵਿੱਚ ਸਰਕਾਰ
ਨਹੀਂ ਜੀ, ਇੱਕ ਵੀਡੀਓ ਆਨਲਾਈਨ ਵਾਇਰਲ ਹੋ ਰਹੀ ਹੈ ਜਿਸ ਵਿੱਚ ਆਪਣੇ ਇੱਕ ਸਦਰ ਥਾਣੇ ਦੇ ਪਿੰਡ, ਸਦਰ ਫਰੀਦਕੋਟ ਥਾਣੇ ਦਾ ਪਿੰਡ ਮਚਾਕੀ ਖੁਰਦ ਦੀ ਉਹ ਕਹਿੰਦੇ ਸੰਬੰਧ ਦੱਸੀ ਜਾਂਦੀ ਹੈ, ਜਿੱਥੇ ਕਿ ਕੌਕ ਫਾਈਟ ਕੁੱਕੜਾਂ ਦੀ ਲੜਾਈ ਦਿਖਾਈ ਜਾ ਰਹੀ ਹੈ ਜਿਹੜੀ ਕਿ ਅਨਅਧਿਕਾਰਤ ਹੈਗੀ ਹੈ। ਉਸ ਅਸੀਂ ਵੀਡੀਓ ਦਾ ਕੋਗਨੀਜ਼ੈਂਸ ਲੈਂਦੇ ਹੋਏ ਇੱਕ FIR ਦਰਜ ਕਰ ਰਹੇ ਹਾਂ IPC ਤੇ Prevention to Cruelty Against Animals Act ਦੇ ਅੰਡਰ ਅਲੱਗ-ਅਲੱਗ ਧਾਰਾਵਾਂ ਦੀ।
ਤੇ ਕੱਲ੍ਹ ਦੀ ਫਾਇਰ ਨਿਊਜ਼ ਬਣਾ ਦੇ ਪਰਚਾ ਮੈਂ ਟੈਗ ਲਾ ਕੇ ਵੀ ਕਾਰਵਾਈ ਕਰ ਦਿੱਤੀ।
ਨਹੀਂ, ਆਪਾਂ ਨੇ ਪੁਲਿਸ ਦੇ ਧਿਆਨ ਚ ਅੱਜ ਆਈ ਹੈ ਜੀ ਤੇ ਅਸੀਂ ਇਮੀਡੀਏਟਲੀ ਇਹਦੇ ਤੇ ਕਾਰਵਾਈ ਕਰਨ ਲੱਗੇ।
ਸੋਸ਼ਲ ਮੀਡੀਆ ਤੇ ਕੁੱਕੜਾਂ ਦੀ ਲੜਾਈ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਚਾਕੀ ਖੁਰਦ ਦੀ ਇਹ ਵੀਡੀਓ ਹੈ, ਜੋ ਐਤਵਾਰ ਪਿੰਡ ਵਿੱਚ ਕੁੱਕੜਾਂ ਦੀ ਲੜਾਈ ਕਰਵਾਈ ਗਈ ਸੀ, ਜਿਸ ਤੋਂ ਬਾਅਦ ਹੁਣ ਫਰੀਦਕੋਟ ਪੁਲਿਸ ਵੱਲੋਂ ਇਸ ਵੀਡੀਓ ਦੇ ਆਧਾਰ ਤੇ ਮਾਮਲਾ ਦਰਜ ਕਰਨ ਦੀ ਗੱਲ ਕਹੀ ਜਾ ਰਹੀ ਹੈ। ਇਸ ਸੰਬੰਧੀ ਐਸਪੀਡੀ ਜਸਮੀਤ ਸਿੰਘ ਨੇ ਦੱਸਿਆ ਹੈ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਕੁੱਕੜਾਂ ਦੀ ਲੜਾਈ ਕਰਾਈ ਜਾ ਰਹੀ ਸੀ ਤੇ ਜੋ ਕਿ ਬਿਲਕੁਲ ਅਨਅਧਿਕਾਰਿਤ ਹੈ, ਜਿਸ ਤੋਂ ਬਾਅਦ ਉਹਨਾਂ ਨੇ ਵੀਡੀਓ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ।
ਵੀਡੀਓ ਵਾਇਰਲ ਹੋ ਰਹੀ ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਮਚਾਕੀ ਪਿੰਡ ਦੇ ਵਿੱਚ ਕੁੱਕੜਾਂ ਦੀ ਜਿਹੜੀ ਹੈਗੀ ਆ ਲੜਾਈ ਕਰਾਈ ਗਈ ਸੀ, ਕੀ ਇਹਦੇ ਵਿੱਚ ਕਾਰਵਾਈ ਕੀਤੀ
ਨਹੀਂ ਜੀ, ਇੱਕ ਵੀਡੀਓ ਆਨਲਾਈਨ ਵਾਇਰਲ ਹੋ ਰਹੀ ਹੈ ਜਿਸ ਵਿੱਚ ਆਪਣੇ ਇੱਕ ਸਦਰ ਥਾਣੇ ਦੇ ਪਿੰਡ, ਸਦਰ ਫਰੀਦਕੋਟ ਥਾਣੇ ਦਾ ਪਿੰਡ ਮਚਾਕੀ ਖੁਰਦ ਦੀ ਉਹ ਕਹਿੰਦੇ ਸੰਬੰਧ ਦੱਸੀ ਜਾਂਦੀ ਹੈ, ਜਿੱਥੇ ਕਿ ਕੌਕ ਫਾਈਟ ਕੁੱਕੜਾਂ ਦੀ ਲੜਾਈ ਦਿਖਾਈ ਜਾ ਰਹੀ ਹੈ, ਜਿਹੜੀ ਕਿ ਅਨਅਧਿਕਾਰਤ ਹੈਗੀ ਹੈ। ਉਸ ਅਸੀਂ ਵੀਡੀਓ ਦਾ ਕੋਗਨੀਜ਼ੈਂਸ ਲੈਂਦੇ ਹੋਏ ਇੱਕ FIR ਦਰਜ ਕਰ ਰਹੇ ਹਾਂ IPC ਤੇ Prevention to Cruelty Against Animals Act ਦੇ ਅੰਡਰ ਅਲੱਗ-ਅਲੱਗ ਧਾਰਾਵਾਂ ਜੀ।
ਤੇ ਕੱਲ੍ਹ ਦੀ ਫਿਰ ਨਿਊਜ਼ ਬਣਾ ਕੇ ਪਰਚਾ ਦੇਣਾ ਪੈ ਗਿਆ, ਉਹਦੀ ਕਾਰਵਾਈ ਕਰਦੇ ਕੋਈ।
ਨਹੀਂ, ਆਪਾਂ ਨੇ ਪੁਲਿਸ ਦੇ ਧਿਆਨ ਚ ਅੱਜ ਆਈ ਹੈ ਜੀ ਤੇ ਅਸੀਂ ਇਮੀਡੀਏਟਲੀ ਇਹਦੇ ਤੇ ਕਾਰਵਾਈ ਕਰਨ ਲੱਗੇ।